ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਚਿੰਤਕ ਡਾਕਟਰ ਖੁਸ਼ਹਾਲ ਸਿੰਘ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਕੱਲ੍ਹ ਜਿਹੜੀ ਇੱਕ ਬੜੀ ਚਰਚਾ ਦਾ ਵਿਸ਼ਾ ਬਣਦੀ ਜਾ ਰਹੀ ਗੱਲ ਕਿ ਇੱਕ ਦਿਨ ਪਹਿਲਾਂ ਇਹ ਅੰਮ੍ਰਿਤਸਰ ਤੋਂ ਕੋਈ ਕਾਰਵਾਈ ਹੋ ਗਈ ਹੈ, ਅਗਲੇ ਦਿਨ ਜਿਹੜੀ ਆ ਉਹ ਤਖਤ ਪਟਨਾ ਸਾਹਿਬ ਤੋਂ ਹੋ ਗਈ ਹੈ। ਇਹ ਇੱਕ ਦੂਜੇ ਨੂੰ ਕੱਢਣ ਦਾ, ਨੋਟਿਸ ਦੇਣ ਦਾ ਜਿਹੜਾ ਇਹ ਸਿਲਸਿਲਾ ਹੈ, ਇਹ ਕਿੱਧਰ ਨੂੰ ਲੈ ਕੇ ਜਾਏਗਾ? ਇਹ ਅਜਿਹਾ ਵਰਤਾਰਾ ਕਿਉਂ ਵਾਪਰਿਆ? ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਦੱਸੋ, ਇਹ ਗੱਲ ਕਿੱਥੇ ਜਾ ਕੇ ਰੁਕੇਗੀ?
ਜੰਮੂ ਸਾਹਿਬ ਜੀ, ਇਹ ਜਿਹੜੀਆਂ ਸਿੱਖ ਸੰਸਥਾਵਾਂ ਦਾ ਸੰਕਟ ਹੈਗਾ ਆ, ਇਹ ਐਕਚੁਅਲੀ ਇੱਕ ਪਰਿਵਾਰ ਤੋਂ ਸ਼ੁਰੂ ਹੋਇਆ ਸੀਗਾ।
ਅੱਛਾ।
ਪਰਿਵਾਰ ਤੋਂ ਸ਼ੁਰੂ ਹੁੰਦਾ ਹੋਇਆ, ਪਾਰਟੀਆਂ ਤੋਂ ਲੰਘਦਾ ਹੋਇਆ, ਅੱਜ ਵੱਡੀਆਂ ਜਿਹੜੀਆਂ ਇੰਸਟੀਟਿਊਸ਼ਨ ਨੇ ਉਹਨਾਂ ਦੇ ਵਿੱਚ ਪ੍ਰਵੇਸ਼ ਕਰ ਗਿਆ ਆ ਤੇ ਇਹ ਮੰਦਭਾਗਾ ਆ। ਪਹਿਲੀ ਗੱਲ ਹੋਣਾ ਨਹੀਂ ਸੀ ਚਾਹੀਦਾ, ਪਰ ਇਹ ਹੋ ਚੁੱਕਿਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇਹਦੀ ਪੈੜ ਹੈ ਸਾਰੇ ਕਾਸੇ ਦੀ, ਇਹ ਜਾਂਦੀ ਹੈਗੀ ਆ ਅਕਾਲ ਤਖਤ। ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਜਥੇਦਾਰਾਂ ਨੂੰ ਵੱਖ-ਵੱਖ ਸਮੇਂ ਘਰ ਤੋਰਿਆ, ਜਿਸ ਤਰੀਕੇ ਨਾਲ ਤੋਰਿਆ, ਤੇ ਉਹਦੇ ਤੋਂ ਸਾਰਾ ਕੁਝ ਸਪਸ਼ਟ ਹੋ ਗਿਆ ਸੀਗਾ। ਤੇ ਹੁਣ ਉੱਧਰੋਂ ਹੀ, ਉਹਦੇ ਵਿੱਚੋਂ ਹੀ ਇਹ ਗੱਲ ਜਿਹੜੀ ਆ ਪੈਦਾ ਹੁੰਦੀ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਪੱਧਰ ਤੇ ਇਹ ਜਿਹੜੇ ਉੱਥੇ ਪਟਨਾ ਸਾਹਿਬ ਦੇ ਇਹ ਸਾਬਕਾ ਜਥੇਦਾਰ ਸੀ ਰਣਜੀਤ ਸਿੰਘ ਗੌਰੇ ਮਸਕੀਨ, ਉਹਨਾਂ ਨੂੰ ਉੱਥੋਂ ਕਿਸੇ ਦੋਸ਼ ਵਿੱਚ, ਚੋਰੀ ਦੇ ਦੋਸ਼ ਵਿੱਚ ਉਹਨਾਂ ਤੇ ਚਾਰਜ ਲੱਗਿਆ ਸੀ, ਉਹਨਾਂ ਨੂੰ ਹਟਾਇਆ ਗਿਆ ਹੋਇਆ ਸੀਗਾ। ਪਰੰਤੂ ਇਹ ਸਾਰੇ ਕਾਸੇ ਦੇ ਵਿੱਚ ਉਹਨਾਂ ਨੇ ਠੋਕ ਵਜਾ ਕੇ ਅਕਾਲ ਤਖਤ ਤੋਂ ਜਿਹੜੇ ਫੈਸਲੇ ਹੋਏ ਸੀ ਉਹਨਾਂ ਦੀ ਵਿਰੋਧਤਾ ਕੀਤੀ ਸੀ ਔਰ ਅਕਾਲੀ ਦਲ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਬੜੀ ਵਕਾਲਤ ਕੀਤੀ ਸੀਗੀ। ਉਹਨਾਂ ਦੇ ਹਰ ਹਰ ਚੈਨਲ ਤੇ ਉਹਨਾਂ ਦੇ ਹੱਕ 'ਚ ਬੋਲਦੇ ਰਹੇ। ਤਾਂ ਇਸ ਵਕਤ ਅਕਾਲੀ ਦਲ ਦੇ ਇਸ਼ਾਰੇ ਤੇ, ਇਹ ਕੋਈ ਪੰਥ ਦਾ ਬਹੁਤ ਅੜਿਆ ਹੋਇਆ ਮਸਲਾ ਨਹੀਂ ਸੀਗਾ, ਨਾ ਬਹੁਤ ਜ਼ਰੂਰੀ ਸੀ। ਤਖਤ ਪਟਨਾ ਸਾਹਿਬ ਦਾ ਵੀ ਕੰਮ ਚੱਲ ਰਿਹਾ ਸੀ, ਬਾਕੀ ਤਖਤਾਂ ਦੇ ਵੀ ਚੱਲ ਰਹੇ ਸੀਗੇ, ਲੇਕਿਨ ਇਹ ਉਹਨਾਂ ਦਾ ਪੱਖ ਸੁਣਿਆ ਬਿਨਾਂ ਹੀ ਇਹ ਮਸਲੇ ਨੂੰ ਜਿਹੜਾ ਉਲਝਾਉਣ ਦਾ ਕੋਸ਼ਿਸ਼ ਕੀਤਾ। ਕਹਿੰਦੇ ਤਾਂ ਅਸੀਂ ਸੁਲਝਾਉਣ ਵੱਲ ਚੱਲੇ ਹਾਂ, ਪਰ ਉਲਝਾ ਲਿਆ, ਕਿਉਂਕਿ ਇਹਨਾਂ ਨੇ ਜਦੋਂ ਉਹਨਾਂ ਨੂੰ ਇੱਥੋਂ ਮਾਫ ਕਰਨ ਦਾ ਜਿਹੜਾ ਪ੍ਰਕਿਰਿਆ ਸ਼ੁਰੂ ਕਰ ਦਿੱਤੀ, ਤਾਂ ਐਕਚੁਅਲੀ ਹਾਲੇ ਤਾਂ ਵੱਡੀ ਗੱਲ ਸੀਗੀ ਜਿਸ ਤਰੀਕੇ ਨਾਲ, ਜਿਸ ਵਿਧੀ ਵਿਧਾਨ ਨਾਲ ਉਹਨਾਂ ਨੇ ਕੁਲਦੀਪ ਸਿੰਘ ਨੂੰ ਜਥੇਦਾਰ ਚੁਣਿਆ ਸੀਗਾ, ਉਹ ਬੜੇ ਹਾਲੇ ਸਿੱਖ ਸੰਗਤ ਨੇ, ਸਿੱਖਾਂ ਦੀਆਂ ਵੱਡੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ। ਤਾਂ ਉਸ ਪੱਧਰ ਤੇ ਇਵੇਂ ਦੇ ਮਸਲੇ ਜਿਹੜੇ ਆ ਜਿਹੜੇ ਉਛਾਲਣੇ ਆ, ਇਹ ਨਹੀਂ ਸੀ ਚਾਹੀਦਾ। ਇਹਦੇ ਨਾਲ ਸੰਕਟ ਹੋਰ ਅਕਾਲੀ ਦਲ ਦਾ ਵੀ ਵਧਿਆ ਆ, ਸੰਸਥਾਵਾਂ ਦਾ ਵੀ ਵਧਿਆ ਆ। ਔਰ ਜਿਹੜੇ ਇਲਜ਼ਾਮ, ਜਿਹੜੇ ਗੱਲ ਕੀਤੀ ਗਈ, ਇਲਜ਼ਾਮ ਲਾਏ ਗਏ ਉਹਨਾਂ ਦੇ ਤਖਤਾਂ ਦੇ ਉੱਤੇ ਕਿ ਉਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਨਹੀਂ ਆਉਂਦਾ, ਉਹ ਉਹਨਾਂ ਦੇ ਕਈ ਕਿਸਮ ਦੇ ਕਿਰਦਾਰ ਦੇ ਉੱਤੇ ਸਵਾਲ ਚੁੱਕੇ ਗਏ ਆ। ਤੇ ਨਾ ਤੇ ਜੰਮੂ ਜੀ ਇਹ ਪਹਿਲੀ ਵਾਰੀ ਹੋਇਆ ਆ।
ਇਸ ਤੋਂ ਪਹਿਲਾਂ ਜਿਹੜੇ ਪੂਰਨ ਸਿੰਘ ਜਥੇਦਾਰ ਸੀਗੇ, ਗਿਆਨੀ ਪੂਰਨ ਸਿੰਘ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਕਈ ਬੀਬੀ ਜਗੀਰ ਕੌਰ ਤੇ ਹੋਰ ਵੀ ਕਈ ਜਿਹੜੇ ਬਡੂੰਗਰ ਸਾਹਿਬ ਤੇ ਤਖ਼ਤਾਂ ਦੇ ਜਥੇਦਾਰ ਤੱਕ ਨੂੰ ਜਿਹੜਾ ਸਮਨ ਕਰ ਲਿਆ ਸੀਗਾ।
ਹਾਂਜੀ, ਬੀਬੀ ਜੀ
ਪੰਥ ਤੋਂ ਛੇਕਣ ਦੀ ਕਾਰਵਾਈ ਉਹਨਾਂ ਨੇ ਤਾਂ ਕਿਸੇ ਸਟੇਸ਼ਨ ਤੇ ਜਾ ਕੇ ਕਿਸੇ PCO ਤੇ ਹੁਕਮਨਾਮਾ ਸੁਣਾ ਦਿੱਤਾ ਸੀਗਾ। ਸੋ ਇਸ ਤਰ੍ਹਾਂ ਹੁੰਦਾ ਆ, ਜਦੋਂ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਆ, ਇਹਨੂੰ ਹੀ ਕੰਟੀਨਿਊ ਅਸੀਂ ਦੇਖਦੇ ਹਾਂ ਜਿਹੜੀ ਹੁਣ ਜਿੱਥੋਂ ਤੱਕ ਪੋਜੀਸ਼ਨ ਪਹੁੰਚ ਗਈ ਹੈ ਕਿ ਦੋ ਸੰਸਥਾਵਾਂ ਆਪਣੇ ਆਪ 'ਚ ਖੁਦ ਮੁਖਤਿਆਰ ਨੇ।
ਪਰ ਬਾਅਦ ਚ ਉਹਨਾਂ ਨੂੰ ਵੀ ਜਾਣਾ ਪਿਆ ਸੀਗਾ।
ਬਿਲਕੁਲ। ਇਹ ਹੁਣ ਜਿਹੜਾ ਆ ਨਾ, ਇੱਕ ਤਾਂ ਮਸਲਾ ਇਹ ਹੋ ਗਿਆ ਕਿ ਅਕਾਲ ਤਖਤ ਵੱਡਾ ਆ ਜਾਂ ਦੂਸਰੇ ਤਖਤ ਵੱਡੇ ਨੇ, ਇੱਧਰ ਨੂੰ ਹੋ ਗਿਆ ਕਿਹਦੀ ਅਥਾਰਟੀ ਚੱਲੇਗੀ, ਕਿਉਂਕਿ ਇੱਕ ਸਿੱਖ ਇਤਿਹਾਸ ਦੇ ਵਿੱਚ ਇੱਕ ਪੂਰਾ ਇੱਕ ਹੁਕਮਨਾਮਿਆਂ ਦਾ ਚੈਪਟਰ ਹੈ ਗੁਰੂ ਸਾਹਿਬ ਜੀ ਦੇ ਹੁੰਦਿਆਂ ਤੇ ਜਾਂ ਅਸੀਂ ਖਾਲਸਾ ਪੰਥ ਨੇ ਜਿਹੜੇ ਵਾਰ-ਵਾਰ ਹੁਕਮਨਾਮੇ ਵੱਖ-ਵੱਖ ਤਖਤਾਂ ਤੋਂ ਵੀ ਕੀਤੇ ਹੋਏ ਆ।
ਹਾਂਜੀ,
ਤੇ ਨਾ ਪੰਥ ਦੇ ਵਿੱਚ ਕੋਈ ਤਖਤ ਛੋਟਾ ਆ ਨਾ ਵੱਡਾ ਆ। ਜੇ ਇਹ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਕਾਲ ਤਖਤ ਵੱਡਾ ਆ, ਸੁਪਰੀਮ ਹੈ, ਅਕਾਲ ਤਖਤ ਸੁਪਰੀਮ ਨਹੀਂ ਹੈ, ਤਖਤ ਵੱਡਾ ਨਹੀਂ ਹੈ। ਜਿਹੜੀ ਪ੍ਰਕਿਰਿਆ ਆ ਸਰਬੱਤ ਖਾਲਸੇ ਦੀ ਉਹ ਵੱਡੀ ਹੈ। ਸਰਬੱਤ ਖਾਲਸਾ ਇਤਿਹਾਸ ਦੇ ਵਿੱਚ ਅਕਾਲ ਤਖਤ ਤੋਂ ਦੂਰ ਮੁਕਤਸਰ ਵੀ ਹੋਇਆ।
ਨਹੀਂ, ਇੱਕ ਗੱਲ ਪ੍ਰੋਫੈਸਰ ਸਾਹਿਬ ਇਹ ਹੈਗੀ ਆ ਵੀ ਅੱਜ ਇੱਥੇ ਹੋਇਆ ਗੱਲ, ਪਹਿਲਾਂ ਉੱਥੇ ਹੋਈ, ਹੁਣ ਇਹ ਵੀ ਹੋ ਸਕਦਾ ਭਵਿੱਖ ਦੇ ਵਿੱਚ ਵੀ ਜਿਹੜੇ ਸਰਬੱਤ ਖਾਲਸਾ ਉਹ ਪਟਨਾ ਸਾਹਿਬ ਵੀ ਹੋ ਜੇ, ਨੰਦੇੜ ਸਾਹਿਬ ਵੀ ਹੋ ਜੇ, ਉਹਦੇ ਨਾਲ ਖਿਲਾਰਾ ਹੋਰ ਨਹੀਂ ਪੈਣ ਲੱਗ ਜਾਏਗਾ।
ਨਹੀਂ, ਇਸ ਤਰ੍ਹਾਂ ਸਰਬੱਤ ਖਾਲਸਾ, ਜੇ ਤਾਂ ਸਰਬੱਤ ਖਾਲਸਾ ਵੀ ਤੁਸੀਂ ਆਪਣੇ ਵਰਗਾ ਹੀ ਕਰਨਾ ਆ, ਜਿਵੇਂ ਪੰਜ ਪਿਆਰੇ ਆਪਣੇ ਤਖਤਾਂ ਦੇ ਤੁਸੀਂ ਜਿਹੜੇ ਆ ਲਾ ਲਏ ਆ, ਫਿਰ ਤਾਂ ਕੋਈ ਵੀ ਸਰਬੱਤ ਖਾਲਸਾ ਉਹਦਾ ਕੋਈ ਅਰਥ ਨਹੀਂ। ਪਰ ਸਰਬੱਤ ਖਾਲਸਾ ਦੀ ਇੱਕ ਪ੍ਰਕਿਰਿਆ ਆ ਜਿਹਦੇ ਵਿੱਚ ਤੁਸੀਂ ਪੰਥ ਦੀਆਂ ਜਿਹੜੀਆਂ ਕਾਰਜਸ਼ੀਲ ਸੰਸਥਾਵਾਂ ਨੇ ਉਹਨਾਂ ਦੇ ਨੁਮਾਇੰਦਿਆਂ ਦਾ ਇਕੱਠ ਸੱਦਦੇ, ਉਹ ਪਤਾ ਲੱਗ ਜੂਗਾ। ਜੇ ਸ਼੍ਰੋਮਣੀ ਕਮੇਟੀ ਆਪਣਾ ਹੁਣ ਸੱਦਦੀ ਹੈ ਤਾਂ ਪਤਾ ਲੱਗ ਜੂਗਾ, ਫਿਰ ਤਾਂ ਠੀਕ ਗੱਲ ਹੈਗੀ ਆ। ਜਾਂ ਤਖਤ ਦੇਖੋ, ਇਹ ਸੱਦਣ ਦੀ ਜਿਹੜੀ ਰਵਾਇਤ ਆ, ਪਰੰਪਰਾ, ਉਹ ਤਾਂ ਅਕਾਲ ਤਖਤ ਕੋਲ ਹੀ ਹੈ। ਦੂਸਰੇ ਤਖਤਾਂ ਦੇ ਕੋਲ ਕੋਈ ਇਸ ਤਰ੍ਹਾਂ ਦਾ ਪ੍ਰਕਿਰਿਆ ਹਾਲੇ ਤੱਕ ਹੈ ਨਹੀਂ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸਰਬੱਤ ਖਾਲਸੇ ਆਪਣੇ ਸੱਦੇ ਹੋਣ। ਸਰਬੱਤ ਖਾਲਸਾ ਦੇ ਇੱਥੇ ਸੱਦਣਾ ਚਾਹੀਦਾ, ਲੇਕਿਨ ਜਦੋਂ ਨਹੀਂ ਬੁਲਾਇਆ ਜਾਂਦਾ, ਬਹੁਤ ਵਾਰੀ ਇਹ ਹਾਲਾਤ ਹੋ ਜਾਂਦੇ ਆ। ਉਹਨਾਂ ਹਾਲਾਤਾਂ ਦੇ ਵਿੱਚ ਜੇ ਕੋਈ ਸੰਸਥਾ ਨਹੀਂ ਉਧਰ ਵੱਧਦੀ ਤਾਂ ਦੂਸਰੇ ਰਸਤੇ ਵੀ ਜਿਹੜੇ ਆ ਉਹ ਉਧਰ ਨੂੰ ਚੱਲ ਪੈਂਦੇ ਆ। ਪਿਛਲੇ ਸਮੇਂ ਵਿੱਚ ਕੁਝ ਸਰਬੱਤ ਖਾਲਸੇ ਅਕਾਲ ਤਖਤ ਤੋਂ ਬਾਹਰ ਵੀ ਹੋਇਆ।
ਇਹ ਜਿਹੜੇ ਗਿਆਨੀ ਆਪਣੇ ਜਥੇਦਾਰ tek singh dhanaula ਤੇ ਜਥੇਦਾਰ ਗੜਗੱਜ ਨੂੰ ਜਿਹੜੇ ਉਹਨਾਂ ਨੇ ਉਹਨਾਂ ਬਾਰੇ ਕਾਰਵਾਈ ਕੀਤੀ ਹੈ ਤੇ sukhbir badal ਨੂੰ ਵੀ ਨੋਟਿਸ ਦਿੱਤਾ, ਇਹ ਗੱਲ ਕਿੱਥੇ ਜਾ ਕੇ ਰੁਕਦੀ ਹੈ ਕਿ ਜਿਹੜੀ ਇਹਨਾਂ ਨੇ ਜਵਾਬੀ ਕਾਰਵਾਈ ਕੀਤੀ, ਇਹਨਾਂ ਨੇ ਉਹਨਾਂ ਦਾ ਫਤਵਾ ਰੱਦ ਕਰ ਦਿੱਤਾ, ਇਹ ਕਿੱਧਰ ਨੂੰ ਜਾਏਗਾ?
ਦੇਖੋ, ਪ੍ਰਕਿਰਿਆ ਇਹ ਆ ਕਿ ਇਸ ਵਕਤ ਜਦੋਂ ਪੰਥ ਨਾਲ ਨਹੀਂ, ਪੰਥ ਦੀਆਂ ਸੰਸਥਾਵਾਂ ਦੀ ਪ੍ਰਵਾਨਗੀ ਨਹੀਂ ਹੈ। tek singh dhanaula ਐਵੇਂ ਦੀ ਸ਼ਖਸੀਅਤ ਹੈ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਵੰਗਾਰ ਕੇ, ਉਹਦੇ ਵਿਰੋਧੀ ਵੰਗਾਰ ਰਹੇ ਆ ਕਿ ਉਹ ਇੱਕ ਦਿਨ ਮੰਜੀ ਸਾਹਿਬ ਕਥਾ ਕਰਕੇ ਦਿਖਾ ਦੇਣ, ਜਾਂ ਉਹਨਾਂ ਦੇ ਕੋਲ ਆਪਣੀ ਤੇ ਜਿਹੜੀ ਮਰਿਆਦਾ ਆ ਉਹਦੇ ਉੱਤੇ ਕਈ ਕਿਸਮ ਦੇ ਸਵਾਲ ਨੇ। ਦੂਸਰਾ ਇਹ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਉਹਨਾਂ ਤੇ ਪਰਚਾ ਦਰਜ ਕਰਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀਗਾ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਗੱਲ ਦੀ ਮਾਫੀ ਮੰਗਦੀ ਹੈ ਕਿ ਉਹਨਾਂ ਨੇ ਝੂਠਾ ਪਰਚਾ ਦਰਜ ਕਰਾਇਆ ਸੀਗਾ, ਝੂਠਾ ਸੀ? ਜੇ ਬਾਬਾ ਜੀ ਦਾ ਕਸੂਰ ਸੀ ਤੇ ਹੁਣ ਉਹ ਕਿਵੇਂ ਪਾਕ ਤੇ ਪਵਿੱਤਰ ਹੋ ਗਿਆ? ਇਹ ਤਾਂ ਸਵਾਲ ਰਹੇਗਾ ਹੀ। ਹੁਣ ਮਸਲਾ ਇਹ ਆ ਕਿ ਚਾਹੇ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਮਸਲਾ ਆ, ਚਾਹੇ tek singh dhanaula ਦਾ ਮਸਲਾ ਹੈ, ਇਹ ਪੰਥ ਦੀ ਬਿਨਾਂ ਮਰਜ਼ੀ ਤੋਂ ਇਹ ਇੱਕ ਮੁਲਾਜ਼ਮਾਂ ਵਾਲਾ ਜਿਹੜਾ ਵਤੀਰੇ ਦੇ ਤੌਰ ਤੇ ਜਿਹਨੂੰ ਮਰਜ਼ੀ ਅਸੀਂ ਕਰ ਸਕਦੇ ਹਾਂ, ਪੰਥ ਨੂੰ ਇਗਨੋਰ ਕਰਕੇ, ਪੰਥ ਦੀ ਵਿਧੀ ਵਿਧਾਨ ਨੂੰ ਇਗਨੋਰ ਕਰਕੇ ਜਦੋਂ ਜਥੇਦਾਰ ਲਾਏ ਜਾਂਦੇ ਆ, ਜਥੇਦਾਰ ਲਾਉਣ ਦੀ ਇੱਕ 1925 ਤੋਂ ਬਾਅਦ ਜਿਹੜਾ ਇੱਕ ਪ੍ਰਕਿਰਿਆ ਆ, ਉਹਦੇ ਵਿੱਚ ਇਹਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਭਾਉਂਦੀ ਹੈ। ਪਰੰਤੂ ਹਮੇਸ਼ਾ ਪੰਥ ਦੀਆਂ ਸੰਸਥਾਵਾਂ ਤੋਂ ਸੁਝਾਅ ਵੀ ਮੰਗੇ ਜਾਂਦੇ ਆ, ਉਹਨਾਂ ਦੇ ਨੁਮਾਇੰਦਿਆਂ ਦੇ ਇਕੱਠ ਵੀ ਕੀਤੇ ਜਾਂਦੇ ਸੀਗੇ। ਇਹ 99 ਦੇ ਵਿੱਚ ਆ ਕੇ ਬੰਦ ਹੋ ਗਿਆ। 99 ਦੇ ਵਿੱਚ ਜਦੋਂ ਟੌਹੜਾ ਸਾਹਿਬ ਦਾ ਤੇ ਇਹਨਾਂ ਨਾਲ ਹੋ ਗਿਆ, ਫਰਕ ਪੈ ਗਿਆ, ਉਸ ਤੋਂ ਬਾਅਦ ਇਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਕਾਰਜਕਾਰਨੀ ਨੇ ਇਹ ਜਿਹੜੇ ਆ ਡਿਸੀਜਨ ਲੈਣੇ ਸ਼ੁਰੂ ਕਰਤੇ ਆ, ਜਿੱਥੋਂ ਅਸੀਂ ਅੱਜ ਤੱਕ ਅੱਜ ਪਹੁੰਚ ਗਏ ਹਾਂ। ਇਹ ਹੁਣ ਮਸਲਾ ਇਹ ਹੈ ਕਿ ਇਹ ਕੋਈ ਜੰਮੂ ਸਾਹਿਬ ਜੀ ਜਿਹੜੀ ਸਾਡੀਆਂ ਪੰਥਕ ਰਵਾਇਤਾਂ ਨੇ, ਉਸ ਰਵਾਇਤਾਂ ਮੁਤਾਬਕ ਜਿਹੜੇ ਪੰਜ ਪਿਆਰੇ ਆ ਉਹਨਾਂ ਦੇ ਉੱਤੇ ਕੋਈ ਕਮੇਟੀ ਨਹੀਂ ਬਿਠਾਈ ਜਾ ਸਕਦੀ, ਉਹਨਾਂ ਨੂੰ ਸੰਮਨ ਨਹੀਂ ਕੀਤਾ ਜਾ ਸਕਦਾ। ਹੁਣ ਜੇ ਪੰਜ ਪਿਆਰੇ ਉਹਨਾਂ ਨੇ ਕਰ ਦਿੱਤਾ ਆ, ਉਹਨਾਂ ਦੇ ਫੈਸਲੇ ਰੱਦ ਕਰਨ ਦਾ ਅਧਿਕਾਰ ਇਹਨਾਂ ਦੇ ਪੰਜ ਪਿਆਰਿਆਂ ਨੂੰ ਕਿਵੇਂ ਆ ਗਿਆ ਆ? ਕਿ ਇਤਿਹਾਸ ਵਿੱਚ ਤੇ ਐਵੇਂ ਦੀ ਪਰੰਪਰਾ ਹੈ ਨਹੀਂ ਕੋਈ। ਇਹ ਮਸਲਾ ਇਹ ਹੈ ਕਿ ਇਹਦੇ ਵਿੱਚ ਜਿਹੜੀ ਸੰਜੀਦਗੀ ਲੀਡਰਸ਼ਿਪ ਕੋਲ ਚਾਹੀਦੀ ਸੀ, ਸੁਖਬੀਰ ਸਿੰਘ ਬਾਦਲ ਜਾਂ ਧਾਮੀ ਸਾਹਿਬ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ ਸੀਗਾ, ਤਾਂ ਉਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜੇ ਮਸਲੇ ਇਹਨਾਂ ਦੇ ਅੰਡਰ ਆਉਂਦੇ ਆ ਉਹਨਾਂ ਦੇ ਇਹ ਫੈਸਲੇ ਕਰਨ, ਜਿਹੜੇ ਇਹਨਾਂ ਦੇ ਬਾਹਰ ਦੇ ਆ, ਕਾਰਜ ਖੇਤਰ ਤੋਂ ਬਾਹਰ ਦੇ ਆ। ਜੇ ਪਟਨਾ ਸਾਹਿਬ ਹੈ ਜਿਹੜਾ, ਉਹ ਸ਼੍ਰੋਮਣੀ ਕਮੇਟੀ ਦੇ ਕਾਰਜ ਖੇਤਰ 'ਚ ਨਹੀਂ ਆਉਂਦੀ, ਇਹ ਆਪਣਾ ਬੋਰਡ ਬਣਿਆ ਹੋਇਆ, ਖੁਦ ਮੁਖਤਿਆਰ ਬੋਰਡ ਹੈ, ਉਹਨੇ ਫੈਸਲੇ ਕਰਨੇ ਆ। ਇਹਨਾਂ ਦਾ ਥਾਪਿਆ ਹੋਇਆ ਜਥੇਦਾਰ ਉਹ ਉੱਥੇ ਜਾ ਕੇ ਕਾਰਜਸ਼ੀਲ ਨਹੀਂ ਹੋ ਸਕਦਾ, ਨਾ ਉਹਨਾਂ ਦਾ ਇੱਥੇ ਹੋ ਸਕਦਾ ਆ। ਜੇਕਰ ਉੱਥੇ ਕੋਈ ਉਹਨਾਂ ਦਾ ਮਸਲਾ ਹੈਗਾ ਜਥੇਦਾਰ ਦੇ ਕਾਰਜਵਿਧੀ ਨੂੰ ਲੈ ਕੇ ਆ, ਉਹਦੇ ਤੇ ਕੋਈ ਚੋਰੀ ਦਾ ਚਾਰਜ ਹੈ ਜਾਂ ਕੋਈ ਹੋਰ ਚਾਰਜ ਨੇ, ਤਾਂ ਉਹਨਾਂ ਨੂੰ ਜਿਹੜਾ ਆ NOC ਉੱਥੋਂ ਮਿਲਣੀ ਹੈ। ਜੇ ਇਹ ਦੇਣ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਉਹ ਮਸਲਾ ਜਿਹੜਾ ਜਿਵੇਂ ਹੁਣ ਬਣ ਗਿਆ ਐਵੇਂ ਬਣ ਗਿਆ ਹੈ। ਤੇ ਉਹਨਾਂ ਨੇ ਪਹਿਲਾਂ ਵੀ ਵੇਦਾਂਤੀ ਸਾਹਿਬ ਨੂੰ ਵੀ ਇੱਕ ਵਾਰੀ ਸੰਮਨ ਕੀਤਾ ਸੀ, ਉਹਨਾਂ ਨੂੰ ਜਾਣਾ ਪਿਆ ਸੀਗਾ। ਸੋ ਇਹ ਤਾਂ ਜੇ ਉਹਨਾਂ ਨੇ ਸਮਨ ਕਰ ਲਿਆ ਆ, ਇਹ ਮਸਲਾ ਉਲਝ ਗਿਆ ਹੈ ਹੋਰ, ਤੇ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੇ ਇਹ ਮਸਲਾ ਜਿਹੜਾ ਆ ਇਹ ਉਲਝਾ ਲਿਆ ਆ। ਸਾਨੂੰ ਕੱਲ੍ਹ ਸ਼ਾਮ ਤੱਕ ਪਤਾ ਲੱਗਿਆ ਸੀਗਾ ਕਿ ਜਿਹੜੇ ਧਾਮੀ ਸਾਹਿਬ ਨੇ ਬੈਕਡੋਰ ਕੋਸ਼ਿਸ਼ਾਂ ਕਰ ਰਹੇ ਆ ਕਿ ਇਹ ਮਸਲਾ ਸੁਲਝਾ ਲਿਆ ਜਾਏ। ਜਿੰਨਾ ਵੀ ਛੇਤੀ ਸੁਲਝਾ ਲਿਆ ਜਾਏਗਾ ਤੇ ਉਧਰ ਨੂੰ ਇਹਦੇ 'ਚ ਫਾਇਦੇ 'ਚ ਹੈ, ਨਹੀਂ ਤੇ ਇਹ ਜਲੂਸ ਨਿਕਲੇਗਾ। ਅੱਜ ਦੀ ਡੇਟ 'ਚ ਕਿਸੇ ਦਾ ਹੁਕਮਨਾਮਾ ਨਹੀਂ ਮੰਨਿਆ ਜਾਣਾ। ਇਹ ਇੱਕ ਧਿਰ ਕਹਿ ਰਹੀ ਆ ਵਾਰ-ਵਾਰ ਕਿ ਇਹ ਅਕਾਲ ਤਖਤ ਦੇ ਸਰਵਉੱਚਤਾ ਨੂੰ ਚੁਣੌਤੀ ਹੈ, ਐਵੇਂ ਦਾ ਕੱਲ੍ਹ ਲੀਡਰਸ਼ਿਪ ਹੈ ਜਿਹੜੀ ਅਕਾਲੀ ਦਲ ਦੀ ਜਾਂ ਦੂਜੇ ਤਿੰਨ ਤਖਤਾਂ ਦੇ ਵੀ ਜੋ ਕੁਛ ਇਹਨਾਂ ਨੇ ਕੀਤਾ ਆ, ਇਹੀ ਕੁਛ ਕੀਤਾ ਆ। ਲੇਕਿਨ ਸਰਵਉੱਚਤਾ ਨੂੰ ਲੋਕ ਜਾਣਦੇ ਆ ਦੁਨੀਆ ਭਰ ਦੇ, ਸਰਵਉੱਚਤਾ ਨੂੰ ਪਹਿਲਾਂ ਵੰਗਾਰਿਆ ਕਿਹਨੇ ਆ? ਜਿੰਨੇ ਤਿੰਨ ਜਥੇਦਾਰ ਉਤਾਰੇ ਆ ਉਹਨਾਂ ਨੇ।
ਨਹੀਂ, ਇਹ ਪ੍ਰਕਿਰਿਆ ਤਾਂ ਪਹਿਲਾਂ ਤੋਂ ਸ਼ੁਰੂ ਹੋ ਗਈ ਨਾ, ਜਦੋਂ ਆਪਣੇ ਜਥੇਦਾਰ ਰਣਜੀਤ ਸਿੰਘ ਨੂੰ ਵੀ ਉਤਾਰਿਆ ਗਿਆ ਸੀਗਾ।
ਜਥੇਦਾਰ ਰਣਜੀਤ ਸਿੰਘ ਨੂੰ ਤਾਂ 99 ਚ ਉਤਾਰਿਆ ਸੀਗਾ।
ਹਾਂਜੀ,
ਚਲੋ ਲੋਕ ਉਸ ਦੌਰ ਨੂੰ ਚੱਲ ਭੁੱਲ ਵੀ ਸਕਦੇ ਸੀਗੇ, ਲੇਕਿਨ ਆਹ ਦੌਰ ਦੇ ਵਿੱਚ ਇੱਦਾਂ ਨਹੀਂ ਹੋਇਆ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਐਡੇ ਵੱਡੇ ਫੈਸਲੇ, ਜਦੋਂ ਕੇਸ ਹਾਲੇ ਫਾਈਨਲ ਵੀ ਨਾ ਹੋਇਆ ਹੋਵੇ, ਪ੍ਰਕਿਰਿਆ ਪੂਰੀ ਨਹੀਂ ਹੋਈ, ਉਹਦੇ ਦਰਮਿਆਨ ਹੀ ਤੁਸੀਂ ਤਖਤਾਂ ਦੇ ਜਥੇਦਾਰ ਬਦਲ ਦਿੱਤੇ ਆ। ਤੇ ਲਾਉਣ ਲੱਗਿਆ ਤੁਹਾਨੂੰ ਰਾਤ ਨੂੰ ਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਹੈ ਤੇ ਨਾ ਪੰਥ ਹੈ। ਤੁਸੀਂ ਆਪਣੇ ਹੀ ਜਿਵੇਂ ਇਹ ਅੱਜ ਦੋਸ਼ ਲਾ ਰਹੇ ਆ ਕਿ ਉਹ ਪੰਜ ਪਿਆਰੇ ਜਿਹੜੇ ਬਣਾਏ ਆ ਜੀ, ਉਹਨਾਂ ਨੇ ਆਪਣੇ ਬਣਾ ਕੇ ਪੰਜ ਪਿਆਰੇ ਉੱਥੋਂ ਐਲਾਨ ਕਰਤਾ ਆ। ਇਹਨਾਂ ਨੇ ਵੀ ਜਦੋਂ ਤੱਕ ਚਾਰਜ ਦਿੱਤਾ ਸੀਗਾ, ਚਾਰਜ ਸੰਭਾਲਿਆ, ਉਦੋਂ ਐਵੇਂ ਹੀ ਪੰਜ ਪਿਆਰੇ ਲਾਏ, ਕੁਲਦੀਪ ਸਿੰਘ ਨੂੰ ਇਸੇ ਤਰ੍ਹਾਂ ਹੀ ਲਾਏ ਸੀਗੇ।
ਗਿਆਨੀ ਕੁਲਦੀਪ ਸਿੰਘ ਹੁਣ।
ਸੋ ਇਹ ਮਸਲਾ ਜਿਹੜਾ ਆ ਬੜਾ ਟੇਢਾ ਆ, ਇਹਦੇ ਨਾਲ ਹੋਰ ਜਿਹੜੇ ਪਾਸੇ ਨੂੰ ਜਾਣਗੇ, ਪਰ ਜੋ ਇਹਦਾ ਮੰਤਵ ਹੈ ਲਾਸਟ, ਉਹਦੇ 'ਚ ਪੂਰਤੀ ਨਹੀਂ। ਇਹਨਾਂ ਦਾ ਟੋਟਲ ਦਾ ਮੰਤਵ ਹੈਗਾ ਆ ਅਕਾਲੀ ਦਲ ਦੇ ਵਿੱਚ ਜਿਹੜੀ ਲੀਡਰਸ਼ਿਪ, ਬਾਦਲ ਪਰਿਵਾਰ ਦੀ ਲੀਡਰਸ਼ਿਪ ਹੈ, ਉਹਦਾ ਰਿਵਾਈਵਲ ਤੇ ਸਰਵਾਈਵਲ ਕਿਵੇਂ ਹੋਣਾ ਆ। ਇਹ ਇਹਨਾਂ ਸਾਰੀਆਂ ਸਰਗਰਮੀਆਂ ਨਾਲ ਹੋਰ ਹੋਣ ਦੀ ਬਜਾਏ ਸਗੋਂ ਹੋਰ ਸੰਕਟ ਹੈ ਜਿਹੜਾ ਡੂੰਘਾ ਹੋ ਰਿਹਾ ਹੈਗਾ।
ਪਰ ਜਿਹੜੀ ਹਾਲਤ ਹੈ ਇਹਦੇ ਲਈ ਹੋਰ ਸੰਕਟ ਤਾਂ ਤੁਸੀਂ ਕਹਤਾ ਡੂੰਘਾ ਹੋ ਰਿਹਾ, ਪਰ ਇਹ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਹੋਣੀ, ਉਹਨਾਂ ਨੇ ਲੋਕਾਂ ਤੋਂ ਸੁਝਾਅ ਮੰਗੇ ਨੇ, ਬੁੱਧੀਜੀਵੀਆਂ ਤੋਂ, ਹੋਰਾਂ ਤੋਂ ਵੀ, ਸੰਸਥਾਵਾਂ ਤੋਂ ਵੀ, ਸਾਨੂੰ ਸੁਝਾਅ ਦਿਓ ਵੀ ਕਿਵੇਂ ਜਥੇਦਾਰ ਅੱਗੇ ਨੂੰ ਲਾਏ ਜਾਣਗੇ। ਮੇਰੇ ਖਿਆਲ ਉਹ ਜਦੋਂ ਸੁਝਾਅ ਆ ਜਾਣਗੇ, ਉਹਨਾਂ ਨੂੰ ਅੱਗੇ ਤੋਰਨ ਨਾਲ ਗੱਲ ਕੋਈ ਆਏਗੀ ਕਿਸੇ ਪਾਸੇ।
ਬਿਲਕੁਲ ਆਈਡੀਅਲ ਤੌਰ ਤੇ ਤਾਂ ਜੰਮੂ ਜੀ ਇਹੀ ਗੱਲ ਹੋਣੀ ਚਾਹੀਦੀ ਆ, ਪਰ ਇਤਿਹਾਸ ਇੱਕ ਉਹਦੇ ਨਾਲ ਗਵਾਹੀ ਭਰਨੀ ਚਾਹੀਦੀ ਹੈ। ਇਹ ਜਦੋਂ ਵੇਦਾਂਤੀ ਸਾਹਿਬ ਨੇ ਇਹ ਕੀਤਾ ਸੀ, ਕਦਮ ਚੱਕਿਆ ਸੀਗਾ ਕਿ ਵਿਧੀ ਵਿਧਾਨ ਬਣਨਾ ਚਾਹੀਦਾ ਹੈ, ਉਹਦੇ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਤੋਂ ਪਾਸ ਹੋ ਗਿਆ, ਐਗਜ਼ੈਕਟਿਵ ਨੇ ਪਾਸ ਕਰਤਾ, ਕਮੇਟੀ ਬਣ ਗਈ। ਕਮੇਟੀ ਦੀ ਮੀਟਿੰਗ ਵਿੱਚ ਜਸਪਾਲ ਸਿੰਘ ਜਿਹੜੇ ਵਾਈਸ ਚਾਂਸਲਰ ਸੀ ਉਹ ਵੀ ਸੀਗੇ, ਡਾਕਟਰ ਬਲਕਾਰ ਸਿੰਘ ਪੰਜਾਬੀ ਯੂਨੀਵਰਸਿਟੀ ਵਾਲੇ ਸੀ, ਹੋਰ ਸੀ ਮੈਂਬਰ।
ਹਾਂ, ਪੰਜਾਬੀ ਯੂਨੀਵਰਸਿਟੀ।
ਉਹਨਾਂ ਦੀ ਮੀਟਿੰਗ ਰੱਖੀ ਹੋਈ ਸੀ ਅਨੰਦਪੁਰ ਸਾਹਿਬ।
ਚੰਡੀਗੜ੍ਹ ਦੇ ਵਿੱਚ ਤੋਂ ਫੋਨ ਗਿਆ ਤੇ ਮੀਟਿੰਗ ਮੌਕੇ ਤੇ ਰੱਦ ਕਰ ਦਿੱਤੀ ਗਈ। ਉਸ ਤੋਂ ਲੈ ਕੇ ਅੱਜ 20 ਸਾਲ ਹੋਣ ਵਾਲੇ ਹੈ, ਉਹ ਮੀਟਿੰਗ ਦੁਬਾਰਾ ਹੋਈ ਨਹੀਂ। ਇਸ ਇਸ਼ੂ ਤੇ ਹੋਣੀ ਸੀ। ਹੁਣ ਉਹ ਲੀਡਰਸ਼ਿਪ ਜਿਸ ਦਾ ਇਹ ਇਤਿਹਾਸ ਰਿਹਾ ਹੋਵੇ, ਜਿਹਨੇ ਆਲ ਇੰਡੀਆ ਗੁਰਦੁਆਰਾ ਐਕਟ ਨਾਲ ਐਵੇਂ ਕੁਝ ਕੀਤਾ ਹੋਵੇ, ਉਹਦੇ ਤੇ ਪੰਥ ਕਿਵੇਂ ਯਕੀਨ ਕਰ ਲਏ ਕਿ ਉਹ ਵਿਧੀ ਵਿਧਾਨ? ਲੋਕਾਂ ਨੂੰ ਇਹ ਲੱਗ ਰਿਹਾ, ਸੰਗਤਾਂ ਨੂੰ ਇਹ ਲੱਗ ਰਿਹਾ ਕਿ ਇਹ ਸੰਗਤਾਂ ਦੇ ਵਿੱਚੋਂ ਆਪਣਾ ਫੇਸ ਸੇਵਿੰਗ ਕਰਨ ਵਾਸਤੇ ਕੁਝ ਕਦਮ ਚੱਕੇ ਜਾ ਰਹੇ ਆ। ਜੇ ਇਹਨਾਂ ਨੇ ਕਦਮ ਚੱਕਣੇ ਹੋਣ ਤਾਂ ਇਹ ਸਾਰੇ ਕਾਸੇ ਲਈ ਇਹ ਪੰਥ ਦਾ ਇਕੱਠ ਕਿਉਂ ਨਹੀਂ ਸੱਦਿਆ ਜਾ ਸਕਦਾ? ਸਰਬੱਤ ਖਾਲਸਾ ਕਿਉਂ ਨਹੀਂ ਸੱਦਿਆ ਜਾ ਸਕਦਾ? ਸਰਬੱਤ ਖਾਲਸਾ ਸ਼੍ਰੋਮਣੀ ਕਮੇਟੀ ਸੱਦੇ ਤੇ ਉਹਨਾਂ ਜਿਹੜੀਆਂ ਸੰਸਥਾਵਾਂ ਨੂੰ ਸੱਦਣਾ ਹੈ, ਉਹਨਾਂ ਦੀ ਇੱਕ ਬਕਾਇਦਾ ਲਿਸਟ ਜਾਰੀ ਕਰੇ ਸੰਗਤਾਂ ਦੇ ਵਿੱਚ ਕਿ ਆਹ ਜਥੇਬੰਦੀਆਂ ਇੱਥੇ ਭਾਗ ਲੈਣਗੀਆਂ, ਇਹਦੇ ਨੁਮਾਇੰਦੇ ਭਾਗ ਲੈਣਗੇ, ਆਹ ਏਜੰਡਿਆਂ ਤੇ ਗੱਲ ਹੋਏਗੀ। ਉਹ ਸਾਰਾ ਕੁਝ ਬਲੈਕ ਐਂਡ ਵਾਈਟ 'ਚ ਹੋਣਾ ਚਾਹੀਦਾ ਹੈ। ਜਿਸ ਤਰੀਕੇ ਨਾਲ ਇਸ ਵਕਤ ਕੰਮ ਚੱਲ ਰਿਹਾ ਹੈ, ਇਸ ਤਰ੍ਹਾਂ ਕੋਈ ਕੰਮ ਵਧਣ ਦੀ ਬਜਾਏ ਹੋਰ ਪਾਸੇ ਜਾਏਗਾ, ਕਿਉਂਕਿ ਧਾਮੀ ਸਾਹਿਬ ਇਹਦੇ ਵਿੱਚ ਚੱਕ ਲੈ ਰਹੇ ਆ, ਕਦਮ ਚੱਕ ਰਹੇ ਆ। ਧਾਮੀ ਸਾਹਿਬ ਦਾ ਆਪਣਾ ਵੀ 2 ਮਹੀਨਿਆਂ ਦਾ ਇੱਕ ਰਿਕਾਰਡ ਹੈਗਾ ਆ। ਉਹਨਾਂ ਨੇ ਜਥੇਦਾਰ ਅਕਾਲ ਤਖਤ ਦੀ ਵੱਡੇ ਪੰਥਕ ਸ਼ਖਸੀਅਤਾਂ ਦੀ ਗੱਲ ਨਹੀਂ ਮੰਨੀ। ਉਹਨਾਂ ਦੀ ਗੱਲ ਮੰਨ ਕੇ ਆਪਣੀ ਜਿਹੜੀ ਆ ਆਪਣੀ ਡਿਊਟੀ ਤੇ ਹਾਜ਼ਰ ਨਹੀਂ ਹੋਏ। ਉਹ ਜਿਹੜਾ ਪੰਥ ਵਿੱਚ ਇੱਕ ਸਰਵਉੱਚ ਪਰਿਵਾਰ ਹੈ, ਇੱਕ ਸਰਵਉੱਚ ਘਰ ਹੈ, ਜਦੋਂ ਉਹ ਉੱਥੇ ਜਾਂਦੇ ਆ ਤੇ ਫਿਰ ਧਾਮੀ ਸਾਹਿਬ ਵੀ ਜਿਹੜੇ ਆ ਆਪਣੀਆਂ ਸੇਵਾਵਾਂ ਤੇ ਵਾਪਸ ਆ ਜਾਂਦੇ ਆ। ਤੋਂ ਕਹਿਣ ਨੂੰ ਅਸੀਂ ਕਹਿੰਦੇ ਆ ਕਿ ਸਾਡਾ ਅਕਾਲ ਤਖਤ ਸਰਵਉੱਚ ਹੈ, ਪ੍ਰੈਕਟੀਕਲੀ ਇੱਕ ਪਰਿਵਾਰ ਤੇ ਇੱਕ ਉਹ ਸ਼ਖਸੀਅਤ ਹੈ ਜਿਹਦੇ ਤੇ ਸਾਰਾ ਜਿਹੜੀ ਸਾਰੀ ਜਿਹਦੇ ਇੰਸਟੀਟਿਊਸ਼ਨ ਜਿਹਦੇ ਦੁਆਲੇ ਘੁੰਮਦੀ ਹੈ। ਸੋ ਉਹਨਾਂ ਨੂੰ ਵੀ ਬੈਠ ਬੈਠ ਕੇ ਸੋਚਣਾ ਪਵੇਗਾ ਕਿ ਅਸੀਂ ਇੱਕ ਪਰਿਵਾਰ ਨੂੰ, ਇੱਕ ਵਿਅਕਤੀ ਨੂੰ ਬਚਾਉਂਦੇ ਬਚਾਉਂਦੇ ਸੰਸਥਾਵਾਂ ਦੇ ਕਿਹੜੇ ਕਿਹੜੇ ਜਿਹੜੇ ਵਕਾਰ ਹੈ ਉਹ ਦਾਅ ਤੇ ਲਾਉਣੇ ਆ, ਸੰਸਥਾਵਾਂ ਬਚਾਉਣੀਆਂ। ਜੇ ਬਚਾਉਣੀਆਂ ਤੇ ਫਿਰ ਸਾਨੂੰ ਪੰਥ ਦੇ ਵਿੱਚ ਇੱਕ ਵੱਡੀ ਰਵਾਇਤ ਰਹੀ ਹੈ ਜੰਮੂ ਸਾਹਿਬ ਜੀ, ਪੰਥ ਦੇ ਵਿੱਚ ਅਕਾਲੀ ਦਲ ਵਾਸਤੇ ਸੰਸਥਾਵਾਂ ਤੇ ਬਚਾਉਣ ਵਾਸਤੇ ਬਹੁਤ ਲੋਕਾਂ ਨੇ ਕੁਰਬਾਨੀ ਦਿੱਤੀ ਹੈ। ਮਾਸਟਰ ਤਾਰਾ ਸਿੰਘ ਵਰਗੇ, ਬਾਬਾ ਖੜਕ ਸਿੰਘ ਵਰਗੇ ਲੋਕ ਹੈ ਜਿਹੜੇ ਆਪਣੇ ਪੰਥ ਦੀ ਇੱਛਾ ਮੁਤਾਬਕ ਜਦੋਂ ਲੋੜ ਪਈ ਤਾਂ ਉਹ ਆਪਣੇ ਜਿਹੜੇ ਅਹੁਦਿਆਂ ਦਾ ਤਿਆਗ ਕਰਕੇ ਜਾਂਦੇ ਰਹੇ ਆ। ਹੁਣ ਹਾਲਾਤ ਹੋਰ ਤਰ੍ਹਾਂ ਦੇ ਹੋ ਗਏ ਆ। ਹੁਣ ਜਿਹੜਾ ਆ ਅਸੀਂ ਦੇਖਿਆ ਆ ਕਿ ਹੁਣ ਜਿਹੜੇ ਲੀਡਰਸ਼ਿਪ ਹੈ ਉਹ ਪਾਸੇ ਹੋਣ ਦੀ ਬਜਾਏ ਸੰਸਥਾਵਾਂ ਦੇ ਦਾਅ ਨੂੰ ਜਿਹੜਾ ਆ ਉਹ ਸੰਕਟ ਵਿੱਚ ਪਾ ਰਹੀ ਹੈ।
ਹੁਣ ਹੱਲ ਕੀ ਹੋਵੇ ਇਸ ਸਾਰੇ ਸੰਕਟ ਦਾ?
ਹੱਲ ਤਾਂ ਇਹ ਹੈ ਜੀ ਕਿ ਪੰਥ ਦੀਆਂ ਜਿਹੜੀਆਂ ਸਰਮੌਰ ਸੰਸਥਾਵਾਂ ਨੇ ਉਹ ਜੁੜ ਕੇ ਬੈਠਣ, ਉਹ ਹੱਲ ਕੱਢਣ, ਕਿਉਂਕਿ ਜਿਸ ਤਰੀਕੇ ਨਾਲ ਹੁਣ ਅਸੀਂ ਦੇਖ ਰਹੇ ਹਾਂ ਵੱਡੀਆਂ ਸੰਸਥਾਵਾਂ ਦਾ ਹਾਲ ਹੋ ਰਿਹਾ ਆ, ਉਹ ਕੇਂਦਰਿਤ ਹੋ ਰਹੀਆਂ ਨੇ। ਜਿਸ ਤਰੀਕੇ ਨਾਲ ਸਿਧਾਂਤਾਂ ਦੀ ਵੇਖੋ, ਪੰਥ ਦਾ ਹੱਲ ਤਾਂ ਬਹੁਤ ਸੋਹਣਾ ਹੋ ਗਿਆ ਸੀ 2 ਦਸੰਬਰ ਤੇ ਚੱਲ ਪਈ ਸੀ ਗੱਲ, ਸਾਰੇ ਪੰਥ ਦੇ ਵਿੱਚ ਸਵਾਗਤ ਹੋਇਆ ਸੀ ਵੱਡੇ ਪੱਧਰ ਤੇ, ਲੇਕਿਨ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਵਿੱਚ ਨੂੰ ਚੈਲੰਜ ਕੀਤਾ, ਉਹਨਾਂ ਨਹੀਂ, ਉਹਨਾਂ ਦੀ ਅਸਲੀਅਤ ਪਛਾਣਦਿਆਂ ਹੋਇਆਂ ਪੰਥ ਦੇ ਵਿੱਚ ਕੋਈ ਨੁਮਾਇੰਦਾ ਇਕੱਠ ਹੋ ਕੇ ਫੈਸਲਾ ਕੀਤਾ ਜਾਵੇ। ਉਹ ਸਰਬੱਤ ਖਾਲਸੇ ਦੇ ਰੂਪ 'ਚ ਹੋ ਸਕਦਾ ਹੈ, ਕੋਈ ਹੋਰ ਤਰੀਕੇ ਨਾਲ ਹੋ ਸਕਦਾ ਹੈ। ਉਸ ਤੋਂ ਬਿਨਾਂ ਸਾਡੇ ਕੋਲ ਕੋਈ ਚਾਰਾ ਨਹੀਂ। ਉਹਦੇ ਵਿੱਚ ਜੇ ਅੱਜ ਇਹ ਮਸਲਾ ਜਿਹੜਾ ਪੈਦਾ ਹੋ ਗਿਆ ਆ, ਅਸੀਂ ਕਹੀਏ ਕਿ ਤਿੰਨ ਤਖਤਾਂ ਨਾਲ ਹੋ ਜਾਏਗਾ ਹੱਲ, ਨਹੀਂ, ਪੰਜੇ ਤਖਤਾਂ ਦੇ ਜਿਹੜੇ ਨੁਮਾਇੰਦੇ ਆ ਉਹ ਬੈਠ ਕੇ ਹੱਲ ਹੋਣਗੇ ਤਾਂ ਆ, ਨਹੀਂ ਤਾਂ ਇਹ ਰਵਾਇਤ ਵੀ ਹੈ ਨਹੀਂ ਗੀ ਵੀ ਹੁਣ ਤਾਂ ਅੱਜ ਕੱਲ੍ਹ ਤਾਂ ਜੰਮੂ ਜੀ ਇੱਥੇ ਤੱਕ ਗੱਲ ਪਹੁੰਚ ਗਈ ਆ ਵੀ ਜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨਹੀਂ ਆਉਂਦੇ ਤਾਂ ਵੀ ਜਿਹੜੇ ਆ ਪੰਜ ਪਿਆਰੇ ਇਕੱਠੇ ਕਰਕੇ ਤਾਂ ਉਹ ਆਪਣੇ ਹੁਕਮ ਸੁਣਾਏ ਜਾ ਰਹੇ ਆ। ਪਹਿਲਾਂ ਤਿੰਨ ਤਖਤਾਂ ਦੇ ਜਥੇਦਾਰ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੇ ਅਕਾਲ ਤਖਤ ਦੇ ਹੈੱਡ ਗ੍ਰੰਥੀ ਘੱਟੋ ਘੱਟ ਮੀਟਿੰਗਾਂ 'ਚ ਬੈਠਦੇ ਸੀਗੇ। ਔਰ ਪਿਛਲੇ ਕਾਫੀ ਸਮੇਂ ਦੇ ਵਿੱਚੋਂ ਤਖਤ ਜਿਹੜਾ ਹਜ਼ੂਰ ਸਾਹਿਬ ਦੇ ਜਥੇਦਾਰ ਹੁੰਦੇ ਆ, ਉਹਨਾਂ ਦੀ ਰਵਾਇਤ ਹੈ, ਪਰੰਪਰਾ ਉਹਨਾਂ ਦੀ, ਉਹ ਤਖਤ ਆਪਣਾ ਛੱਡ ਕੇ ਨਹੀਂ ਜਾਂਦੇ। ਉਹ ਆਪਣਾ ਕਿਸੇ ਨੁਮਾਇੰਦੇ ਨੂੰ, ਵਾਈਸ ਨੂੰ ਭੇਜਦੇ ਆ ਤੇ ਤਖਤ ਆਪਣੇ ਪਟਨਾ ਸਾਹਿਬ ਤੋਂ, ਹਰਿਮੰਦਰ ਸਾਹਿਬ ਤੋਂ ਜਿਹੜੇ ਆ ਜਥੇਦਾਰ ਉਹ ਆਉਂਦੇ ਰਹੇ ਆ। ਲੇਕਿਨ ਇਹ ਆਪਣੀ ਸਹੂਲਤ ਮੁਤਾਬਕ ਜਦੋਂ ਜੀਅ ਕਰਦਾ ਆ ਉਦੋਂ ਪੰਜ ਜਿਹੜੇ ਮਰਜ਼ੀ ਨੋਮੀਨੇਟ ਕਰ ਲਏ ਜਾਂਦੇ ਆ। ਤੇ ਇਹ ਜਿਹੜਾ ਮਸਲਾ ਐਡਾ ਵੱਡਾ ਆ, ਇਹ ਮਸਲਾ ਹੁਣ ਆਪਣੇ ਆਪਣੇ ਜਥੇਦਾਰਾਂ ਨਾਲ ਚਲਾਇਆ ਨਹੀਂ ਜਾਣਾ। ਜਿਵੇਂ ਹੁਣ ਇਹਨਾਂ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹ ਤਖਤ ਕੇਸਗੜ੍ਹ ਸਾਹਿਬ ਦਾ ਵੀ ਉਹਨਾਂ ਕੋਲ ਚਾਰਜ ਹੈ ਤੇ ਅਕਾਲ ਤਖਤ ਦਾ ਵੀ ਉਹਨਾਂ ਕੋਲ ਚਾਰਜ ਹੈ।
ਕੀ ਇਹ ਹੋ ਸਕਦਾ ਮਤਲਬ ਵੀ SGPC ਦੀਆਂ ਚੋਣਾਂ ਹੋਣ ਤੇ ਚੋਣਾਂ ਤੋਂ ਬਾਅਦ ਹੀ ਕੋਈ ਨਵਾਂ ਮਸਲਾ ਬਣੇ?
ਹਾਂ, ਜੇਕਰ ਜੰਮੂ ਸਾਹਿਬ ਜੀ ਲੀਡਰਸ਼ਿਪ ਨਵੀਂ ਆ ਜਾਂਦੀ ਹੈ, ਜੇਕਰ ਲੀਡਰਸ਼ਿਪ ਨਵੀਂ ਆ ਜਾਂਦੀ ਹੈ ਫਿਰ ਸੰਭਾਵਨਾ, ਲੇਕਿਨ ਹੁਣ ਚੋਣਾਂ ਹੁੰਦੀ ਹਾਲੇ ਸੰਭਾਵਨਾ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਸ ਤਰੀਕੇ ਦਾ ਹਾਲੇ ਤਿਆਰੀ ਹੈ ਉਹ ਤਿਆਰੀ ਲੱਗ ਨਹੀਂ ਰਿਹਾ ਕਿ ਕੋਈ ਬਹੁਤ ਛੇਤੀ ਦੇ ਸਮੇਂ ਦੇ ਵਿੱਚ ਇਲੈਕਸ਼ਨ ਹੋ ਜਾਏਗੀ ਤੇ ਸਾਨੂੰ ਜਿਹੜਾ ਸੰਕਟ ਤੋਂ ਨਿਕਲਣ ਦਾ ਕੋਈ ਮੌਕਾ ਮਿਲੇਗਾ।
ਕਿਉਂ
ਹਾਲੇ ਤਾਂ ਐਵੇਂ ਲੱਗ ਰਿਹਾ ਸੰਕਟ ਦਿਨੋਂ ਦਿਨ ਹਾਲੇ ਹੋਰ ਵਧੇਗਾ, ਜਿਵੇਂ ਦੇ ਇੰਡੀਕੇਸ਼ਨ ਆ ਰਹੇ ਆ। ਇਹ ਤੋਂ ਲੱਗ ਜਿੰਨਾ ਤਣਾਅ ਹੈਗਾ ਆਪਸ ਸੰਸਥਾਵਾਂ ਦੇ ਵਿੱਚ, ਦਮ ਆਪਣੇ ਤਖਤ ਪਟਨਾ ਸਾਹਿਬ ਦਾ ਤੇ ਇੱਥੋਂ ਦਾ, ਜਿਹੜੇ ਉਹਨਾਂ ਦੇ ਕੱਲ੍ਹ ਦੇ ਪ੍ਰੈਸ ਵਿੱਚ ਜਿਸ ਤਰ੍ਹਾਂ ਆ ਰਿਹਾ ਆ, ਉਹ ਤੋਂ ਲੱਗਦਾ ਨਹੀਂ ਕਿ ਮਸਲਾ ਕਿਸੇ ਹੱਲ ਵੱਲ ਤੁਰੇਗਾ। ਸਗੋਂ ਜੇ ਇਹਨਾਂ ਨੇ ਉੱਥੇ ਕੋਈ ਫੈਸਲਾ ਉਹਨਾਂ ਨੇ ਕਰ ਵੀ ਦਿੱਤਾ ਸੀਗਾ, ਇਹਨਾਂ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਸੀਗਾ, ਕਿਉਂਕਿ ਨੁਕਸਾਨ ਤਾਂ ਇੱਧਰ ਵੀ ਹੋਣਾ ਹੈ ਨਾ।
ਨਹੀਂ, ਇਹ 4 ਦਿਨ ਹੋਰ ਵੇਟ ਕਰ ਸਕਦੇ ਵੀ ਉਹਨਾਂ ਨੇ ਇੱਕ ਫਤਵਾ ਦੇ ਦਿੱਤਾ, ਇੱਕ ਫੈਸਲਾ ਕਰਤਾ, ਇਹ 4 ਦਿਨ ਕੰਸਲਟ ਕਰਕੇ ਵੀ ਸਲਾਹ ਮਸ਼ਵਰੇ ਨਾਲ ਅੱਗੇ ਗੱਲ ਤੋਰ ਸਕਦੇ।
ਹਾਂ ਬਿਲਕੁਲ, ਪਹਿਲੀ ਗੱਲ ਤੇ ਜੰਮੂ ਸਾਹਿਬ ਜੀ ਇਹਨਾਂ ਨੂੰ ਤਖਤ ਦਮਦਮਾ ਸਾਹਿਬ ਨਾਲ ਸੰਬੰਧਿਤ ਫੈਸਲਾ ਲੈਣ ਤੋਂ ਪਹਿਲਾਂ ਘੱਟੋ ਘੱਟ ਪੰਥਕ ਜਥੇਬੰਦੀਆਂ ਦੇ ਨਾਲ ਸਲਾਹ ਕਰ ਲੈਣੀ ਚਾਹੀਦੀ ਸੀਗੀ।
ਦਮਦਮੀ ਟਕਸਾਲ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਸਿੰਘ ਸਭਾਵਾਂ ਬਹੁਤ ਹੈਗੇ ਜਿਨ੍ਹਾਂ ਨੂੰ ਬੁਲਾਇਆ ਜਾ ਸਕਦਾ ਸੀ, ਲੇਕਿਨ ਇਹ ਤਾਂ ਉਹ ਰਸਤਾ ਨਹੀਂ
ਪਰ ਮੇਰੇ ਖਿਆਲ ਉਹ ਜਥੇਬੰਦੀਆਂ ਨੂੰ ਤਾਂ ਇਸ ਕਰਕੇ ਵੀ ਬੁਲਾਉਣਾ ਨਹੀਂ ਚਾਹੁੰਦੇ ਕਿਉਂਕਿ ਉਹ ਇਸ ਫੈਸਲੇ ਤੇ ਜਿਹੜਾ ਪਹਿਲਾਂ ਕੀਤਾ ਹੋਇਆ, ਜਿਹੜਾ ਅਕਾਲ ਤਖਤ ਦਾ ਜਥੇਦਾਰ ਜਿਹਨਾਂ ਨੂੰ ਐਕਟਿੰਗ ਚਾਰਜ ਦਿੱਤਾ ਦਮਦਮਾ ਸਾਹਿਬ ਦਾ, ਉਹਦੇ ਨਾਲ ਹੀ ਸਹਿਮਤ ਨਹੀਂ ਗੇ, ਉਸ ਫੈਸਲੇ ਨਾਲ ਹੀ ਸਹਿਮਤ ਨਹੀਂ।
ਨਹੀਂ। ਫਿਰ ਇਹਨੂੰ ਸਹਿਮਤੀ ਲੈਣੀ ਚਾਹੀਦੀ ਹੈ ਨਾ ਪਹਿਲਾਂ। ਕੋਈ ਹੁਕਮ ਸੁਣਾਉਣ ਤੋਂ ਪਹਿਲਾਂ ਘੱਟੋ ਘੱਟ ਅਦਾਲਤ ਨੂੰ ਆਪਣੀ ਅਥੈਂਟਿਸਿਟੀ ਦਾ ਜਿਹੜੀ ਆ ਉਹ ਪਬਲਿਸ਼ ਕਰਨੀ ਪਏਗੀ ਨਾ। ਜੇ ਤੁਸੀਂ ਫੈਸਲੇ ਤੇ ਫੈਸਲੇ ਕਰਨ ਲੱਗ ਗਏ ਹੋ, ਹਾਲੇ ਤੁਹਾਡੀ ਕੋਈ ਜਿਹੜੀ ਮਾਨਤਾ, ਜਿਹੜੀ ਪ੍ਰਵਾਨਗੀ ਆ ਪੰਥ ਵਿੱਚ ਮਿਲੀ ਨਹੀਂ। ਇਹ ਫੈਸਲੇ ਕਿਸੇ ਪੁਲਿਸ ਏਜੰਸੀ ਨੇ ਤਾਂ ਲਾਗੂ ਨਹੀਂ ਕਰਾਉਣੇ, ਲਾਗੂ ਕਿਹਨਾਂ ਨੇ ਕਰਨੇ? ਪੰਥ ਨੇ ਕਰਨੇ ਆ। ਜੇ ਪੰਥ ਦੀ ਪ੍ਰਵਾਨਗੀ ਨਹੀਂ ਹੋਏਗੀ ਤਾਂ ਉਹ ਲਾਗੂ ਕਿਵੇਂ ਹੋਣਗੇ? ਤੁਸੀਂ ਪਹਿਲਾਂ ਵੀ ਬਹੁਤ ਸਾਰੇ ਫੈਸਲੇ ਤੁਸੀਂ ਕੀਤੇ ਆ ਜਿਹੜੇ ਲਾਗੂ ਨਹੀਂ ਹੋਏ ਪੰਥ ਦੇ ਵਿੱਚ। ਇਹ ਪਹਿਲੀ ਵਾਰ ਨਹੀਂ ਹੋਇਆ ਜੰਮੂ ਸਾਹਿਬ ਜੀ, ਅਕਾਲ ਤਖਤ ਸਾਹਿਬ ਤੋਂ ਪਹਿਲਾਂ ਵੀ ਗਲਤ ਫੈਸਲੇ ਹੁੰਦੇ ਰਹੇ, ਚਾਹੇ ਉਹ ਗਦਰੀ ਬਾਬਿਆਂ ਦੇ ਖਿਲਾਫ ਹੋਣ, ਅਡਵਾਇਰ ਨੂੰ ਸਰੋਪਾ ਦੇਣ ਦਾ ਹੋਵੇ, ਹੋਰ ਬੱਬਰ ਅਕਾਲੀਆਂ ਦੇ ਖਿਲਾਫ ਹੋਣ ਜਾਂ ਸਰਸੇ ਵਾਲੇ, ਜਦੋਂ ਵੀ ਕੋਈ ਗਲਤ ਫੈਸਲਾ ਹੁੰਦਾ ਪੰਥ ਉਹਨੂੰ ਨਹੀਂ ਮੰਨਦਾ ਤੇ ਲਾਸਟ ਉਹ ਫੈਸਲੇ ਕਿਸੇ ਨਾ ਕਿਸੇ ਬਦਲਣੇ ਪੈਂਦੇ ਨੇ।
ਸਰੋਪਾ ਦੇਣਾ।
ਇਹ ਅਕਾਲ ਤਖਤ ਤੋਂ ਹੀ ਜਿਹੜਾ ਗਿਆਨੀ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਕੱਢਿਆ ਗਿਆ ਸੀਗਾ ਤੇ ਸਿੰਘ ਸਭਾ ਦੀ ਕਿੱਡੀ ਵੱਡੀ ਮੂਵਮੈਂਟ ਰਹੀ ਹੈ, ਉਹ ਸਿੰਘ ਸਭਾ ਦੇ ਨਾਇਕ ਰਹੇ ਨੇ, ਹੀਰੋ ਰਹੇ ਨੇ। ਤੇ ਇਹ ਜੇਕਰ ਪੰਥ ਦੇ ਵਿੱਚ ਉਸ ਤਰ੍ਹਾਂ ਹੁਕਮਨਾਮੇ ਲਾਗੂ ਹੁੰਦੇ ਤਾਂ ਕਿਵੇਂ ਪੋਸੀਬਲ ਸੀ? ਗਿਆਨੀ ਦਿੱਤ ਸਿੰਘ ਨੂੰ ਕਿਵੇਂ ਉਹ ਆਪਣਾ ਆਈਡੀਅਲ ਮੰਨ ਸਕਦੇ ਸੀਗੇ? ਇਹ ਫੈਸਲੇ ਉਹੀ ਲਾਗੂ ਹੋ ਸਕਦੇ ਆ ਜਿਨ੍ਹਾਂ ਨੂੰ ਪੰਥ ਦੇ ਵਿੱਚ ਮਾਨਤਾ ਮਿਲੇ।
ਤੇ ਹੁਣ ਹੱਲ ਕੀ ਹੋਏਗਾ ਸੰਖੇਪ 'ਚ?
ਸੰਖੇਪ 'ਚ ਹੱਲ ਤਾਂ ਉਹੀ ਹੈ ਜੀ, ਇਹ ਮਸਲਾ ਕਿਉਂਕਿ ਸਿੱਖ ਪੰਥ ਸਾਰੀ ਦੁਨੀਆ 'ਤੇ ਰਹਿੰਦਾ, ਸਿਰਫ ਪੰਜਾਬ ਤੱਕ ਪੰਥ ਨਹੀਂ ਹੈ। ਜੇ ਅਕਾਲ ਤਖਤ ਨੇ ਜਾਂ ਪੰਥ ਨੇ ਆਪਣੇ ਫੈਸਲੇ ਦੁਨੀਆ ਭਰ 'ਚ ਲਾਗੂ ਕਰਨੇ ਆ ਤੇ ਦੁਨੀਆ ਭਰ 'ਚ ਕਾਰਜਸ਼ੀਲ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਰਾਏ ਲੈ ਕੇ ਉਸ ਰਾਏ ਦਾ ਸਤਿਕਾਰ ਕਰਨਾ ਪਏਗਾ। ਜੇ ਉਸ ਮੁਤਾਬਕ ਫੈਸਲੇ ਹੋਣਗੇ ਉਹ ਮੰਨੇ ਜਾਣਗੇ, ਨਹੀਂ ਤਾਂ ਤੁਹਾਡੇ ਫੈਸਲੇ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਧਿਆਨ, ਜਿਹੜੀਆਂ ਸੀਮਾਵਾਂ ਨੂੰ ਧਿਆਨ 'ਚ ਰੱਖ ਕੇ ਉਹਨਾਂ ਦੇ ਅੰਦਰ ਰਹਿ ਜਾਣਗੇ। ਉਹਨਾਂ ਦੇ ਅੰਦਰ ਵੀ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਵੀ ਕਿੰਨਾ ਕੁ ਸਤਿਕਾਰ ਹੈਗਾ ਆ ਤੁਹਾਡੇ ਫੈਸਲਿਆਂ ਦਾ, ਕਿਉਂਕਿ ਜਦੋਂ ਤੱਕ ਮਾਨਤਾ ਹੀ ਨਹੀਂ ਮਿਲੀ ਤੁਸੀਂ ਤੇ ਉਹਦੇ ਵਿੱਚ ਫਿਰ ਇਹ ਬੜਾ ਜਿਹੜਾ ਹੋਰ ਸੰਸਥਾ ਦੇ ਜੇ ਮਾਣ ਮਰਿਆਦਾ ਨੂੰ ਠੇਸ ਪਹੁੰਚਾਏਗੀ ਗੱਲ।
ਸੋ ਖੁਸ਼ਹਾਲ ਸਿੰਘ ਜੀ, ਤੁਸੀਂ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।